ਆਪ ਮੁਹਾਰੇ ਬੋਰ ਕੱਢਣ ਲੱਗੇ ਪਾਣੀ। ਹਾਂਜੀ ਬਿਲਕੁਲ, ਇਹ ਹੈਗੇ ਆ ਪੰਜਾਬ ਦੇ ਦ੍ਰਿਸ਼। ਇਹ ਹੈਰਾਨੀਜਨਕ ਪਹਿਲੂ ਆ, ਇਹ ਕੋਈ ਆਸੇ-ਪਾਸੇ ਦਾ ਨਹੀਂ, ਪੰਜਾਬ ਦਾ। ਤੁਸੀਂ ਪਹਿਲੀ ਵਾਰ ਵੇਖੋਗੇ ਕਿ ਪੰਜਾਬ ਦੇ ਜਿਹੜੇ ਬੋਰ ਆ, ਧਰਤੀ ਹੇਠਾਂ ਬੋਰ ਕੀਤੇ ਹੋਏ ਆ, ਉਹ ਆਪ ਮੁਹਾਰੇ ਪਾਣੀ ਕੱਢ ਰਹੇ ਆ। ਇਹ ਕੋਈ ਕਰਿਸ਼ਮਾ ਜਾਂ ਜਾਦੂ ਅ, ਨਹੀਂ ਹੈਗਾ, ਇਹ ਬਿਲਕੁਲ ਕੁਦਰਤ ਦੀ ਦੇਣ ਅਸੀਂ ਆਪਦੇ ਅੱਖੀ ਵੇਖ ਰਹੇ ਹਾਂ। ਜਿੱਥੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਤੌਰ ਤੇ ਬੋਰ ਕਰਨੇ ਪੈਂਦੇ ਆ ਚਾਰ ਚਾਰ ਪੰਜ ਪੰਜ ਸੌ ਫੁੱਟ, ਫਿਰ ਉਹਦੇ 'ਚ ਮੱਛੀ ਮੋਟਰਾਂ ਪਾਉਂਦੇ ਆ, ਅ, ਲੱਖਾਂ ਰੁਪਈਆ ਲੱਗਦਾ ਹੈ, ਫਿਰ ਬਿਜਲੀ ਦੀ ਵੇਟ ਕਰਦੇ ਆ, ਜਨਰੇਟਰ ਦਾ ਪ੍ਰਬੰਧ ਕਰਦੇ ਆ, ਫਿਰ ਕਿਤੇ ਜਾ ਕੇ ਜਿਹੜਾ ਇਹ ਬੋਰ ਪਾਣੀ ਦਿੰਦੇ ਆ। ਤੇ ਅੱਜ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ, ਬਿਨਾਂ ਕਿਸੇ ਬਿਜਲੀ, ਬਿਨਾਂ ਕਿਸੇ ਪਾਣੀ, ਅਹ ਮਤਲਬ ਆਪ ਮੁਹਾਰੇ ਪਾਣੀ ਜਿਹੜਾ ਬਿਜਲੀ ਤੋਂ, ਜਨਰੇਟਰ ਤੋਂ ਬਿਨਾਂ ਜਿਹੜੀ ਮੋਟਰ ਨਹੀਂ ਚੱਲਦੀ, ਫਿਰ ਵੀ ਪਾਣੀ ਆਪ ਮੁਹਾਰੇ ਨਿਕਲ ਰਿਹਾ। ਇਹਦੇ ਤੁਸੀਂ ਦ੍ਰਿਸ਼, ਲਾਈਵ ਦ੍ਰਿਸ਼ ਦੇਖ ਰਹੇ ਹੋ। ਇਹ ਹੈਗਾ ਕਮਾਲ, ਕੁਦਰਤ ਦਾ ਕਮਾਲ ਕਹਿ ਲਓ, ਕੁਦਰਤ ਦਾ ਕਰਿਸ਼ਮਾ ਕਹਿ ਲਓ, ਜਾਂ ਇਸ ਨੂੰ ਕਹੋ ਹੜ੍ਹਾਂ ਦਾ ਪ੍ਰਕੋਪ। ਇਹ ਬੜਾ ਹੈਰਾਨੀਜਨਕ ਪਹਿਲੂ ਆ, ਲੋਕ ਇਸ ਨੂੰ ਬੜਾ ਅਹ, ਦਿਲਚਸਪੀ ਨਾਲ ਦੇਖਦੇ ਆ। ਤੇ ਜੇਕਰ ਤੁਸੀਂ ਵੀ ਦੇਖਣਾ ਹੈ, ਤਾਂ ਇਹ ਤੁਹਾਨੂੰ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਪਛਾੜੀਆਂ ਵਿਖੇ ਪਹੁੰਚਣਾ ਪਊਗਾ। ਹਿੰਦ ਪਾਕ ਸਰਹੱਦ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਵਿਚਕਾਰ ਮਹਾ ਪੰਜਾਬ ਦੀ ਖਿੱਚੀ ਗਈ ਲਕੀਰ ਤੇ ਵਸਿਆ ਪਿੰਡ ਪਛਾੜੀਆਂ, ਤੇ ਦੋਨੋਂ ਹੱਦਾਂ ਉੱਥੇ ਰਲਦੀਆਂ ਤੇ ਨਾਲ ਹੀ ਇਹ ਜਿਹੜਾ ਬੋਰ ਆ ਉਹ ਆਪ ਮੁਹਾਰੇ ਪਾਣੀ ਕੱਢ ਰਿਹਾ। ਇਸ ਕਰਕੇ ਇਹ ਦ੍ਰਿਸ਼ ਜੇ ਦੇਖਣਾ ਤਾਂ ਤੁਹਾਨੂੰ ਇੱਥੇ ਪਹੁੰਚਣਾ ਪਵੇਗਾ, ਨਾਲੇ ਕਰਨੀ ਪਵੇਗੀ ਆਪਣੇ ਭਰਾਵਾਂ ਦੀ ਮਦਦ। ਇੱਥੋਂ ਦੇ ਵੀਰਾਂ ਨੇ ਕੁਝ ਦਿਨ ਪਹਿਲਾਂ ਇੱਕ ਬੇਨਤੀ ਕੀਤੀ ਸੀ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਸਾਡੀ ਸੁਰੱਖਿਆ ਕਰੋ, ਸਾਡੀ ਜਾਨ ਬਚਾਓ, ਕਿਉਂਕਿ ਜਿਹੜਾ ਸਤਲੁਜ ਦਰਿਆ ਨੱਕੋ ਨੱਕ ਭਰਿਆ ਪਿਆ ਹੈ ਤੇ ਜਿਹੜਾ ਬੰਨ ਆ, ਇਹ ਪਿਲ ਪਿਲ ਕਰਦਾ ਹੈ, ਸਿਮ ਰਿਹਾ ਹੈ ਤੇ ਕਿਸੇ ਵਕਤ ਵੀ ਟੁੱਟ ਸਕਦਾ ਤੇ ਫਿਰ ਹਜ਼ਾਰਾਂ ਏਕੜ ਰਕਬਾ ਫਸਲਾਂ ਜਿੱਥੇ ਤਬਾਹ ਹੋਣਗੀਆਂ, ਉੱਥੇ ਅਨੇਕਾਂ ਪਿੰਡ ਵੀ ਇਹਦੀ ਭੇਟ ਚੜ੍ਹਨੇ ਆ। ਔਰ ਲੋਕਾਂ ਨੇ ਇਹਨਾਂ ਦੀ ਆਵਾਜ਼ ਸੁਣੀ, ਆਵਾਜ਼ ਬਣੇ ਤੇ ਸਾਡੇ ਪੰਜਾਬ ਦੇ ਗੱਭਰੂ, ਮੁਸ਼ਪਟ ਗੱਭਰੂ, ਦ੍ਰਿੜ ਇਰਾਦਿਆਂ ਵਾਲੇ ਜਾਂਬਾਜ਼ ਗੱਭਰੂ ਨੇ ਟਰਾਲੀਆਂ ਭਰੀਆਂ, ਬੋਰੇ ਭਰੇ ਅਤੇ ਪਹੁੰਚ ਗਏ ਹਿੰਦ ਪਾਕ ਸਰਹੱਦ ਤੇ। ਅ ਵੇਖੋ ਤੁਸੀਂ ਜਿਹੜਾ ਜਿੱਥੇ ਨੱਕੋ ਨੱਕ ਭਰੇ ਦਰਿਆ ਨੂੰ ਇਹਨਾਂ ਨੇ ਬੰਨ ਮਾਰਿਆ, ਉਛਲ ਤੋਂ ਰੋਕਿਆ, ਉੱਥੇ ਬੰਨ ਨੂੰ ਇੰਨਾ ਮਜ਼ਬੂਤ ਕਰਤਾ ਕਿ ਹੁਣ ਚਾਹ ਕੇ ਵੀ ਹੋਰ ਭਲਾ ਪਾਣੀ ਵਾਜੇ ਇਹ ਬੰਨ ਨਹੀਂ ਟੁੱਟਦਾ। ਤੇ ਵੇਖੋ ਜਗ੍ਹਾ ਜਗ੍ਹਾ ਬੋਰੇ ਲਗਾਏ ਜਾ ਰਹੇ ਆ ਭਰ ਭਰ ਕੇ। ਇਸ ਇੱਕ ਪਾਸੇ ਬੰਨ ਦੇ ਹੈਗਾ ਪੰਦਰਾਂ ਵੀਹ ਵੀਹ ਫੁੱਟ ਪਾਣੀ ਤੇ ਬੰਨ ਦੇ ਦੂਜੇ ਪਾਸੇ ਜਿਹੜਾ ਬੰਨ ਸਿਮ ਰਿਹਾ ਸੀ ਉੱਥੇ ਹੁਣ ਬੋਰੇ ਲਗਾ ਦਿੱਤੇ ਤੇ ਅਗਲੇ ਪਾਸੇ ਹੈਗੇ ਹਜ਼ਾਰਾਂ ਏਕੜ ਝੋਨੇ ਦੀ ਲਹਿਰਾਉਂਦੀ ਬੰਪਰ ਫਸਲ। ਇਸ ਫਸਲ ਨੂੰ ਦੇ ਵਿੱਚ ਕੀਤੇ ਹੋਏ ਆ ਬੋਰ, ਜਿਹੜੇ ਤੁਸੀਂ ਦੇਖ ਰਹੇ ਹੋ ਲਾਈਵ ਦ੍ਰਿਸ਼। ਦੇਖੋ ਕਿਵੇਂ ਉਛਲ ਰਿਹਾ ਬੋਰ 'ਚ ਪਾਣੀ। ਲੋਕ ਕਹਿੰਦੇ ਆ ਵੀ ਜਿਹੜਾ ਇੱਧਰ ਵੀਹ ਫੁੱਟ ਪਾਣੀ ਆ ਤੇ ਇੱਧਰ ਜਿਹੜਾ ਨਿਵਾਣ ਆ, ਇਸ ਕਰਕੇ ਜਿਹੜਾ ਬੋਰ ਆ ਆਪ ਮੁਹਾਰੇ ਹੁਣ ਪਾਣੀ ਕੱਢਣ ਲੱਗੇ ਆ। ਇਹ ਬੋਰ ਜਿਹੜੇ ਕਿਤੇ ਨਾ ਕਿਤੇ ਹੜ੍ਹਾਂ ਦਾ ਕਾਰਨ ਅ, ਬਣੇ ਹੋਏ ਆ। ਜਿਹੜਾ ਪਾਣੀ ਉਛਲ ਰਿਹਾ ਹੈ, ਇਹ ਕੋਈ ਕਰਿਸ਼ਮਾ ਨਹੀਂ, ਇਹ ਬਸ ਪਾਣੀ ਦਾ ਦਬਾਅ ਆ। ਇੱਧਰ ਵੀਹ ਫੁੱਟ ਹੋਣ ਕਰਕੇ ਜਿਹੜਾ ਪਾਣੀ ਸਿਮਦਾ ਹੈ ਤੇ ਹੇਠਾਂ ਜਿਹੜਾ ਪਾਣੀ ਦਾ ਪੱਧਰ ਉੱਚਾ ਆ ਚੁੱਕਾ ਤੇ ਉੱਚਾ ਆਉਣ ਕਰਕੇ ਜਿਹੜਾ ਲੈਵਲ ਇਹ ਪਾਣੀ ਆਪ ਮੁਹਾਰੇ ਬੋਰਾਂ ਚੋਂ ਨਿਕਲਣ ਲੱਗਾ ਹੈ, ਕਿਉਂਕਿ ਇਹਦੇ ਬਿਲਕੁਲ ਦੂਸਰੇ ਪਾਸੇ ਬੰਨ ਦੇ ਪੰਦਰਾਂ ਵੀਹ ਫੁੱਟ ਉੱਚਾ ਪਾਣੀ ਹੈ, ਹੜ੍ਹ ਆਏ ਹੋਏ ਹੈ ਤੇ ਇਹ ਬੰਨ ਦੇ ਦੂਜੇ ਪਾਸੇ ਜਿਹੜਾ ਬੋਰ ਆ, ਜਿਹਦੇ ਵਿੱਚੋਂ ਆਪ ਮੁਹਾਰੇ ਪਾਣੀ ਨਿਕਲਿਆ ਆ। ਜੇਕਰ ਤੁਸੀਂ ਵੀ ਇਹ ਦ੍ਰਿਸ਼ ਦੇਖਣਾ ਚਾਹੁੰਦੇ ਹੋ ਆਪਣੇ ਅੱਖੀਂ, ਤਾਂ ਇੱਕ ਸਾਡੀ ਬੇਨਤੀ ਆ ਕਿ ਟਰਾਲੀ ਦੀ ਰੇਤਾ ਭਰੋ, ਮਿੱਟੀ ਭਰੋ ਜਾਂ ਗੱਟੇ ਭਰ ਕੇ ਲਿਆਓ, ਉਹ ਫਿਰੋਜ਼ਪੁਰ ਪਹੁੰਚੋ, ਉੱਥੋਂ ਅੱਗੇ ਦੁਲਚੀ ਕੇ, ਅੱਗੇ ਪੱਲਾ ਮੇਗਾ, ਪਿੰਡ ਦਰਵੇਸ਼ੇ ਕੇ, ਫਿਰ ਆਊਗਾ ਪਛਾੜੀਆਂ ਤੇ ਪਛਾੜੀਆਂ ਦੇ ਨਾਲ ਹੀ ਹੈਗਾ ਬੰਨ।
ਸੁੱਕੇ ਥਾਵਾਂ ਵਾਲੇ, ਉਹ ਜਿਹੜੇ ਕੋਈ ਵੀ ਕੋਈ ਵਸਤੂ ਕੋਈ ਸੰਸਥਾ ਇਕੱਠੀਆਂ ਕਰਕੇ ਲਿਆਉਂਦੇ ਆ, ਉਹ ਜ਼ਿਆਦਾ ਪਹਿਲ ਦੇ ਆਧਾਰ 'ਤੇ ਉਹ ਲਈ ਜਾਂਦੇ ਜਿਹੜੀ ਪਾਣੀ ਦੇ ਅੰਦਰ ਲਪੇਟ ਦੇ ਵਿੱਚ।
ਨਾਲੇ ਤਾਂ ਬੰਨ ਤੇ ਲਿਆ ਕੇ ਮਿੱਟੀ ਪਾਓ, ਗੱਟੇ ਸਿੱਟੋ, ਨਾਲੇ ਸੇਵਾ ਦੇ ਭਾਗੀਦਾਰ ਬਣੋ ਤੇ ਨਾਲੇ ਇੱਕ ਕੁਦਰਤ ਦਾ ਕਰਿਸ਼ਮਾ ਤੁਸੀਂ ਦੇਖੋ ਆਪਣੇ ਅੱਖੀਂ ਕਿਵੇਂ ਬਿਨਾਂ ਮੋਟਰ ਚਲਾਏ, ਬਿਨਾਂ ਕੋਈ ਇੰਜਨ ਜਨਰੇਟਰ ਚਲਾਏ ਜਿਹੜਾ ਮੋਟਰ ਉਹ ਪਾਣੀ ਕੱਢ ਰਹੀ ਹੈ। ਸਾਡੀ ਬੇਨਤੀ ਹੈ, ਜਰੂਰ ਸੁਣੋ, ਜਰੂਰ ਪਹੁੰਚੋ ਅਤੇ ਸਾਡਾ ਸਹਿਯੋਗ ਕਰੋ। ਬਹੁਤ ਬਹੁਤ ਧੰਨਵਾਦ।
ਇੱਕ ਪਾਸੇ ਆਂਦਾ ਭਾਗਾ, ਇੱਕ ਤੁਹਾਨੂੰ ਮੌਕਾ ਪਾਉਣਾ ਆ ਜੋ ਨਾ ਮੇਰੇ ਕੋਲ ਆਇਆ।